ਸਭ ਤੋਂ ਵੱਡਾ ਯੋਗਦਾਨ ਜਿਹੜਾ ਮੇਰਾ ਰਾਜਨੀਤੀ ਦੇ ਵਿੱਚ ਹੈ ਮੇਰੀ ਵਾਈਫ ਸਿਮਰਨ ਉਹ ਇੱਥੇ ਪਹੁੰਚੇ ਨੇ ਸੋ ਜੋ ਵੀ ਡਿਊਟੀ ਲਾਓਗੇ ਪ੍ਰਧਾਨ ਜੀ ਅਸੀਂ ਹਾਜ਼ਰ ਆਂ ਇੱਕ ਗੱਲ ਦੋ ਤਿੰਨ ਗੱਲਾਂ ਮੈਂ ਕਹਿਣੀਆਂ ਚਾਹਣਾ ਜੋ ਮੈਨੂੰ ਐ ਲੱਗਦਾ ਸੀਗਾ ਜੀ ਬਾਈਚਾਸ ਮੈਨੂੰ ਟਿਕ ਮਿਲਦੀ ਆ ਤਾਂ ਅਸੀਂ ਨੇ ਕਿਹੜੀਆਂ ਕਿਹੜੇ ਸੁਧਾਰ ਲੈ ਕੇ ਆਉਣੇ ਨੇ ਜਾਂ ਕਿਹੜੀਆਂ ਜਿਹੜੀਆਂ ਗੱਲਾਂ ਦੇ ਉੱਤੇ ਕੰਮ ਕਰਨਾ ਉਹ ਮੈਂ ਖੈਰਾ ਸਾਹਿਬ ਨੂੰ ਜ਼ਰੂਰ ਦੱਸਣਾ ਚਾਹਣਾ ਸਾਡੇ ਇੱਥੇ ਆਪਾਂ ਇੱਕ ਆਫਿਸ ਪਾਜੀ ਤੁਸੀਂ ਜਦੋਂ ਪਰਮਾਤਮਾ ਨੂੰ ਸੁੱਖ ਰੱਖ ਕੇ ਜਿੱਤ ਗਿਆ ਆਪਾਂ ਇੱਕ ਆਫਿਸ ਇਹੋ ਜਿਹਾ ਤਿਆਰ ਕਰਾਂਗੇ ਕਿਸੇ ਨੇ ਕੋਈ ਆਪਦੀ ਫਾਈਲ ਕਲੀਅਰ ਕਰਾਉਣੀ ਆ ਕੋਈ ਛੋਟਾ ਲੋਨ ਲੈਣਾ ਕੋਈ ਇੰਡਸਟਰੀ ਸ਼ੁਰੂ ਕਰਨੀ ਹੈ ਇੱਥੇ ਬੰਦੇ ਧੱਗੇ ਖਾਂਦੇ ਫਰੀ ਜਾਂਦੇ ਨੇ ਆਪਾਂ ਇੱਕ ਵਨ ਰੂਫ ਸਿਸਟਮ ਸੈੱਟ ਕਰਨਾ ਵੀ ਤੁਸੀਂ ਸਾਡੀ ਆਪਦੀ ਫਾਈਲ ਤਿਆਰ ਕਰਕੇ ਦੇ ਕੇ ਜਾਓ ਤੁਹਾਡਾ 1 ਰੁਪਿਆ ਨਹੀਂ ਲੱਗਣ ਦਿੰਦੇ ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਕੇ ਦਿਆਂਗੇ ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਰੋਜ਼ਗਾਰ ਨਾਲ ਜੋੜਾਂਗੇ ਤੇ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ ਜਿੰਨੀਆਂ ਸਟੇਟ ਦੀਆਂ ਸਕੀਮਾਂ ਨੇ ਕਿਉਂਕਿ ਐਮਪੀ ਸਾਹਿਬ ਬਹੁਤ ਕੁ ਕਿਉਂਕਿ ਪੂਰੀ ਆਵਾਜ਼ ਆਪਣੇ ਭਰਾ ਦੀ ਬੁਲੰਦ ਵੀ ਹੈ ਤੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਕੈਂਪ ਲਾ ਕੇ ਉਹ ਜਿਹੜੀਆਂ ਸੁਵਿਧਾਾਂ ਨੇ ਪਿੰਡਾਂ ਦੇ ਲੋਕਾਂ ਨੂੰ ਪ੍ਰਦਾਨ ਕਰਾਂਗੇ ਇਹ ਨਹੀਂ ਹੈਗਾ ਕਿ ਆਪਾਂ ਸਿਰਫ ਗੱਲਾਂ ਕਰਾਂਗੇ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜੇ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ ਵੀ ਅਸੀਂ ਕਿਹੜੀ ਸੈਂਟਰ ਦੀ ਸਕੀਮ ਨਾਲ ਅਸੀਂ ਕੀ ਫਾਇਦਾ ਲੈ ਸਕਦੇ ਆ ਇਹ ਸਾਰੀਆਂ ਗੱਲਾਂ ਮੈਂ ਨੌਜਵਾਨਾਂ ਨਾਲ ਜੁੜਦੀਆਂ ਕਰ ਰਿਹਾ ਕਿਉਂਕਿ ਨੌਜਵਾਨਾਂ ਨੂੰ ਰਾਹ ਦਿਖਾਉਣ ਵਾਲੀ ਕੋਈ ਨਹੀਂ ਹੈਗਾ ਇੱਥੇ ਬੰਦਾ ਬਾਹਰ ਨਹੀਂ ਕਰ ਲੈਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਉਹਨੇ ਮੈਡੀਕਲ ਕਰਨਾ ਨਾਨ ਮੈਡੀਕਲ ਕਰਨਾ ਕਿਹੜੇ ਸਬਜੈਕਟਸ ਹੋਣੇ ਸਟੀਮ ਚੁਣਨੀ ਹੈ ਨੇ ਸੋ ਸਾਡੇ ਕੋਲੇ ਬੜਿਆ ਲਿਖਿਆ ਬੰਦਾ ਆ ਗਿਆ ਸਾਡਾ ਪ੍ਰਧਾਨ ਬੜਾ ਹਿੰਮਤੀ ਆ ਇਹ ਸਾਰੇ ਆਪਾਂ ਇੱਕ ਬੜੇ ਵਧੀਆ ਤਰੀਕੇ ਨਾਲ ਇੱਕ ਨਵੀਂ ਪਿਰਤ ਪਾ ਕੇ ਜਿਹੜੀ ਧੁリエ ਸਾਡੇ ਕੋਲੇ ਬੀਬੀ ਵਰਗਿਆਂ ਦਾ ਤੇ ਯਰ ਬਾ ਹੈਗਾ ਸਾਡੇ ਕੋਲੇ ਹੈਨਰੀ ਭਰਾ ਵਰਗਾ ਜੋਸ਼ ਹੈਗਾ ਸਾਡਾ ਸਾਰਾ ਜਿਹੜੇ ਤੁਸੀਂ ਬੈਠੇ ਹੋ ਇਕੱਲੇ ਇਕੱਲਾ ਬੰਦਾ ਜਿਹੜਾ ਪਿੰਡਾਂ ਦੇ ਵਿੱਚ ਟੱਚ ਆ ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜੀ ਇਹ ਚੋਣ ਮੁਹਿਮ ਨੂੰ ਪਖਾਉਣਾ ਚਾਹੇ ਇੱਥੇ ਸਾਰੇ ਹਲਕਿਆਂ ਤੋਂ ਤੁਸੀਂ ਵੱਖ-ਵੱਖ ਸਾਰੇ ਪਹੁੰਚੇ ਹੋ ਪਾਰਟੀ ਕੋਈ ਚੰਗੀ ਨਹੀਂ ਹੁੰਦੀ ਪਾਰਟੀ ਕੋਈ ਮਾੜੀ ਨਹੀਂ ਹੁੰਦੀ ਮੇਰਾ ਇਹ ਮੰਨਣਾ ਕੋਈ ਪਾਰਟੀ ਚੰਗੀ ਨਹੀਂ ਕੋਈ ਮਾੜੀ ਨਹੀਂ ਪਾਰਟੀ ਦੇ ਆਗੂ ਚੰਗੇ ਜਾਂ ਮਾੜੇ ਹੋ ਸਕਦੇ ਨੇ ਸਾਡੇ ਆਗੂ ਬਹੁਤ ਨੇ ਧੜਕਣੇ ਤੇ ਸਾਨੂੰ ਮਾੜਾ ਵੀ ਆਉਣ ਵਾਲਾ ਟਾਈਮ ਹੈ ਸੀਂ ਬੜੇ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਵਾਪਸੀ ਕਰਾਂਗੇ ਚਾਹੇ ਉਹ ਸਾਡੇ ਪ੍ਰਧਾਨ ਜੀ ਨੇ ਚਾਹੇ ਉਹ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ ਮੈਂ ਕੋਈ ਸਾਰੀਆਂ ਪਾਰਟੀਆਂ ਨੇ ਮੈਨੂੰ ਬੜਾ ਸਾਰਿਆਂ ਨੇ ਸਤਿਕਾਰ ਦਿੱਤਾ ਹਰੇਕ ਨੇ ਗਿਆ ਬਟ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਉਸ ਦੇ ਕਾਬਿਲ ਸਮਝਿਆ ਪਰ ਮੈਂ ਸੋਚਿਆ ਕਿ ਕਈ ਵਧੀਆਂ ਕਿ ਕਈ ਕਮੀਆਂ ਰਹਿ ਜਾਂਦੀਆਂ ਨੇ ਕਈ ਜਗ੍ਹਾ ਤੇ ਤੇ ਅਸੀਂ ਇਹ ਆਪਣੇ ਲੀਡਰ ਸਾਹਿਬਾਨ ਨੂੰ ਉਹ ਗੱਲਾਂ ਨਹੀਂ ਦੱਸ ਪਾਉਂਦੇ ਮੈਂ ਸੰਗਠਨ ਦੇ ਵਿੱਚ ਰਹਿ ਕੇ ਮਹੰਮ ਦੇ ਵਿੱਚ ਰਹਿ ਕੇ ਕਿਸੇ ਵੀ ਬੰਦੇ ਨਾਲ ਜੇ ਕੋਈ ਤਕਰਾ ਹੁੰਦਾ ਤਾਂ ਮੈਂ ਉਹਦੀ ਆਵਾਜ਼ ਬੁਲੰਦ ਕਰਕੇ ਪ੍ਰਧਾਨ ਜੀ ਕੋਲੇ ਲੈ ਕੇ ਜਾਊਂਗਾ ਤਾਂ ਕਿ ਆਪਾਂ ਆਪਣੀ ਆਰਗੇਨਾਈਜੇਸ਼ਨ ਆਫ ਦਾ ਆਪਾਂ ਆਪਣੀ ਪਾਰਟੀ ਤੋਂ ਕੋਈ ਰੁਸਕੇ ਨਾ ਜਾਵੇ ਇਹ ਪਰਿਵਾਰ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾਵੇ ਆਪਾਂ ਇਕੱਠੇ ਹੋਗੇ ਜਿਹੜਾ ਇਹਦੇ ਤੇ ਕੰਮ ਕਰੀਏ ਬਹੁਤ ਸਾਰੀਆਂ ਕਮੀਆਂ ਹੀਆਂ ਰਹਿ ਜਾਂਦੀਆਂ ਨੇ ਸੋ ਕਸੂਰ ਲੀਡਰਾਂ ਦਾ ਵੀ ਨਹੀਂ ਹੁੰਦਾ ਕਸੂਰ ਬੰਦਿਆਂ ਦਾ ਵੀ ਨਹੀਂ ਹੁੰਦਾ ਕਈ ਪੰਜ ਚਾਰ ਬੰਦੇ ਵੀ ਜਿਹੜੀ ਇੱਕ ਜਿਹੜੀ ਹੋਰ ਖਾਸ ਗੱਲ ਜਿਹੜੀਆਂ ਦਿੱਕਤਾਂ ਖੈਰਾ ਸਾਹਿਬ ਮੈਨੂੰ ਪਿਛਲੀ 2022 ਦੀ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ ਨਾ ਕਿਉਂਕਿ ਅਸੰਦੀਪਾ ਜੀ ਕੈਪਟਨ ਸਾਹਿਬ ਇੱਥੇ ਬੈਠੇ ਨੇ ਪ੍ਰਧਾਨ ਜੀ ਬੈਠੇ ਨੇ ਕੱਲਾ ਕੱਲਾ ਮੈਨੂੰ ਲੱਗਾ ਕੋਈ ਏਰੀਆ ਇਹਨਾਂ ਨੇ ਛੱਡਿਆ ਨਹੀਂ ਹੈਗਾ ਮੇਰੇ ਵਾਸਤੇ ਡੋਰ ਟੂ ਡੋਰ ਕਰਨ ਵਾਸਤੇ ਉਦੋਂ ਪਰ ਉਦੋਂ ਵੀ ਕੁਝ ਬੰਦੇ ਇਹ ਜੇ ਅਸੀਂ ਕੁਝ ਲੀਡ ਰਹੇ ਇਹ ਜੇ ਅਸੀਂ ਜਿਨ੍ਹਾਂ ਨੇ ਸਾਡੀ ਬਾਹ ਨਹੀਂ ਫੜੀ ਸੋ ਐਤ ਕੀ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ ਖੈਰ ਸਾਹਿਬ ਸਾਡੀ ਜ਼ਿੰਮੇਵਾਰੀਆਂ ਵੀ ਅਸੀਂ ਤੁਹਾਡੇ ਨਾਲ ਨਹੀਂ ਹੋਣ ਦਿੰਦੇ ਅਸੀਂ ਆਪਾ ਵਰਕਰਾਂ ਆ ਤੁਸੀਂ ਬੈਠੇ ਹੋਰੇ ਅਸੀਂ ਚਾਹੇ ਅੰਦਰ ਬੈਠੇ ਸੀ ਪਰ ਸਾਨੂੰ ਐਂ ਹੀ ਸੀ ਵੀ ਯਾਰ ਉਹ ਬੰਦੇ ਸਵੇਰ ਦੇ ਬੈਠੇ ਨੇ ਕਿਉਂਕਿ ਥੋੜੇ ਬਣਾ ਬੰਦਾ ਹੈਗਾ ਕਿ ਯਾਰ ਥੋੜੇ ਬਣਾ ਲੀਡਰ ਕਹਾ ਲੀਡਰ ਕੀ ਹੁੰਦਾ ਲੀਡਰ ਦਾ ਹੁਣ ਨਾ ਰਖ ਲਿਆ ਅਸਲ ਤਾਂ ਆਗੂ ਹੁੰਦਾ ਅੱਗੇ ਸਮਾਜ ਦਾ ਤੇ ਅਸੀਂ ਉਹ ਆਗੂ ਬਣ ਕੇ ਇੱਥੇ ਕੋਈ ਐ ਨਹੀਂ ਜਿੰਨਾ ਜਿੱਤਨ ਹਾਰਨ ਦੇ ਕੋਈ ਟਿਕਟ ਲੈ ਕੇ ਕੋਈ ਬੰਦਾ ਵੱਡਾ ਛੋਟਾ ਨਹੀਂ ਹੁੰਦਾ ਜਿੰਨਾ ਤੁਸੀਂ ਨੇ ਮੈਨੂੰ ਤਿੰਨ ਦਿਨਾਂ ਚ ਪਿਆਰ ਦਿੱਤਾ ਮੈਨੂੰ ਪਤਾ ਲੱਗਿਆ ਵੀ ਮੇਰੀ ਝੋਲੀ 'ਚ ਕਿੰਨਾ ਪਿਆਰ ਆ ਮੇਰੇ ਨਾਲ ਲੋਕ ਇੰਨੇ ਜੁੜੇ ਨੇ ਖੈਰਾ ਸਾਹਿਬ ਨੇ ਮੈਨੂੰ ਮਹਿਤਾਬ ਮੰਗੂ ਕਿਉਂਕਿ ਮੈਂ ਮੈਂ ਤੇ ਮਹਿਤਾਬ ਯੂਨੀਵਰਸਿਟੀ ਚ ਪੜ੍ਹਦੇ ਰਿਹਾ ਮੇਰਾ ਸਪੋਰਟਰ ਅਸੀਂ ਇੱਕੋ ਪਾਰਟੀ ਨਾਲ ਸੰਬੰਧਤ ਆ ਇਹਨਾਂ ਦਾ ਬੇਟਾ ਜੋ ਸੋ ਕੱਲ ਜਿਹੜਾ ਕਮੈਂਟ ਸੀਗਾ ਉਹਦੇ ਚ ਮੈਨੂੰ ਇਹਨਾਂ ਨੇ ਇਨਾ ਮਾਨ ਸਤਕਾਰ ਦਿੱਤਾ ਸੋ ਮੈਂ ਇਹਦੇ ਲਈ ਧੰਨਵਾਦ ਕਰਦਾ ਸਿਮਰ ਨੇ ਕੱਲਾ ਕੱਲਾ ਪਿੰਡ ਗਾਇਆ ਹੋਇਆ ਮੈਨੂੰ ਲੱਗਦਾ ਕੋਈ ਵੀ ਬੰਦਾ ਵਾਹ ਖੜੀ ਕਰਕੇ ਇਹ ਨਹੀਂ ਕਹਿ ਸਕਦਾ ਵੀ ਸਾਡੇ ਦੁੱਖ ਸੁੱਖ ਚ ਸਿਮਰ ਨਾਲ ਬਣਦੀ ਹੋਵੇ ਕੋਈ ਵੀ ਹਲਕੇ ਵਾਲਾ ਇੱਕ ਵੀ ਬੰਦਾ ਨਹੀਂ ਇਹ ਕਹਿ ਸਕਦਾ ਵੀ ਸਾਡੇ ਕੋਲੇ ਇਹ ਬੰਦੇ ਨਹੀਂ ਐ ਸੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਕਰਨਾ ਹੁੰਦਾ ਆਪਣੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਕਿਲੇ ਨੇ ਉਹ ਆਪਦੇ ਕਰ ਸਕਦੇ ਆਂ ਹੱਕ ਨਾਲ ਕਰ ਸਕਦੇ ਆਂ ਸਾਡੇ ਭਰਾ ਨੇ ਅਸੀਂ ਇਹਨਾਂ 'ਤੇ ਕਿਉਂ ਨਹੀਂ ਗੁੱਸਾ ਕਰਾਂਗੇ ਮੈਨੂੰ ਵੀ ਕਹਿਣਗੇ ਮੈਂ ਇਹਨਾਂ ਨੂੰ ਵੀ ਕਹੂੰਗਾ ਸੋ ਇਹ ਜਿਹੜੀ ਚੀਜ਼ ਸੀਗੀ ਉਹ ਆਪਾਂ ਨੇ ਕਰੀ ਤੇ ਹੁਣ ਪਰਮਾਤਮਾ ਸੁੱਖ ਰੱਖੇ ਆਪਾਂ ਬੜੇ ਵਧੀਆ ਤਰੀਕੇ ਨਾਲ ਅੱਜ ਇੱਥੋਂ ਆਗਾਜ਼ ਹੋਣਾ ਬਾਕੀ ਤਾਂ ਗੱਲਾਂ ਸਾਰੀਆਂ ਵੱਡੇ ਲੀਡਰ ਸਾਹਿਬਾਨ ਕਰਨਗੇ ਸੋ ਅੱਜ ਇੱਥੋਂ ਆਗਾਜ਼ ਹੋਣਾ ਤੇ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਉਹ ਚੋਣ ਮ ਤੇ ਜਿਹੜੀਆਂ ਦੇਸ਼ ਦੇ ਵਿਰੋਧੀ ਕੁਝ ਸ਼ਕਤੀਆਂ ਇਹ ਜਿਹੜੀਆਂ ਨੇ ਉਹਨਾਂ ਨੂੰ ਕਾਂਗਰਸ ਪਾਰਟੀ ਹੀ ਲੜਕੇ ਜਿਹੜੀ ਸਾਡੇ ਰਾਹੁਲ ਗਾਂਧੀ ਦੀ ਝੋਲੀ 'ਚ ਇਕੱਲੀ-ਇਕੱਲੀ ਸੀਟ ਜਾਊਗੀ ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ ਤੇ ਹਮੇਸ਼ਾ ਸੰਘਰਸ਼ ਹੀ ਕਰਿਆ ਜਦੋਂ ਮੈਂ ਯੂਨੀਵਰਸਿਟੀ ਕੋਈ ਨਾ ਮੈਨੂੰ ਕੱਲ ਪੁੱਛਣ ਲੱਗੇ ਕਿ ਨਾ ਪਾਰਟੀ ਵਾਲਿਆਂ ਦਾ ਨਹੀਂ ਪਤਾ ਹੁੰਦਾ 27 ਦੀ ਵੀ ਗੱਲ ਕਰ ਲਈ ਮੈਂ ਕਿਹਾ ਕਮਿਟਮੈਂਟਮੈਂਟ ਦੀ ਗੱਲ ਹੀ ਹੈਗੀ ਇਹ ਧੂਰੀ ਮੈਂ ਜੰਮਿਆ ਇਹ ਮੇਰਾ ਹਵਤਾ ਇਹ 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 ਟੋਟੋਮੇਟ ਟੋਮੇਟ ਵਾਲੀ ਗੱਲ ਨਹੀਂ ਜਦੋਂ ਮੈਂ ਯੂਨੀਵਰਸਿਟੀ ਗਿਆ ਨਾ ਉਹ ਮੇਰੀ ਪਾਰਟੀ ਲਗਾਤਾਰ 4 ਸਾਲ ਹਾਰਦੀ ਸੀ ਤੇ ਸਾਡੇ ਜੋ ਕੈਂਡੀਡੇਟ ਖੜਾ ਹੁੰਨ ਨੂੰ ਸੀ ਮਿਲਦਾ ਮੈਂ ਉੱਥੇ ਜਦੋਂ ਪਾਰਟੀ ਨੂੰ ਜਿਤਾਇਆ ਰਿਕਾਰਡ ਮਾਰਜਿਨ ਜਿਤਾਇਆ ਅੱਜ ਵੀ ਉਹ ਬੰਦੇ ਸਾਡੇ ਨਾਲੇ ਉੱਥੋਂ ਤੁਰੇ ਹੋਇਆ 2002 ਕਲਾਸ ਦੇ ਮਨੀਟਰ